ਇਹ ਸਾਡੇ ਮਾਨਯੋਗ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੇ ਸਖਤ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਅਹ, ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ, ਫਿਰ ਉਸ ਤੋਂ ਬਾਅਦ ਅਹ, ਪੋਸਟ ਆਫਿਸ ਚੌਂਕ, ਕਾਹਨੂੰਵਾਨ ਚੌਂਕ, ਵਿਚਲਾ ਬਾਜ਼ਾਰ ਤੇ ਸਾਰੇ ਇਹ ਸ਼ਹਿਰ ਦਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਤੇ ਵੱਖ-ਵੱਖ ਥਾਵਾਂ ਤੇ ਰੁਕ ਕੇ ਜਿਹੜੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਹਾਂ, ਜਿਹਦੇ ਤੇ ਹੁਣ ਤੱਕ ਅਸੀਂ ਬਾਈ ਚਲਾਨ ਕਰ ਚੁੱਕੇ ਹਾਂ। ਪੀਸੀਆਰ ਜਿਹੜੀ ਸਾਡੀ ਹੈ, ਉਹ ਸੱਤਰ ਦੇ ਕਰੀਬ ਟਰੱਕ ਚਲਾਨ ਕਰ ਚੁੱਕੀ ਹੈ। ਸਾਡੀ ਟ੍ਰੈਫਿਕ ਚਲਾਨ ਕਰ ਰਹੇ ਨੇ ਤੇ ਇਹ ਲਗਾਤਾਰ ਸਾਡੇ ਐਸਐਸਪੀ ਦੇ ਦਿਸ਼ਾ ਨਿਰਦੇਸ਼ ਨੇ ਸ਼ਹਿਰ ਦੇ ਵਿੱਚ ਅਮਨ ਅਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੁਹਿੰਮ ਜਾਰੀ ਰਹੇਗੀ।
ਸਰ, ਦੇਖਿਆ ਜਾਏ ਜਿਹੜੇ ਨੌਜਵਾਨ ਨੇ ਬੁਲਟ ਦੇ ਪਟਾਕੇ ਵੀ ਮਾਰਦੇ ਨੇ, ਉਹਦੇ ਨੂੰ ਕੋਈ
ਬਿਲਕੁਲ ਜੀ, ਅਸੀਂ ਦੋ ਬੁਲਟ ਮੋਟਰਸਾਈਕਲ ਹੁਣ ਬਾਉਂਡ ਕੀਤੇ ਨੇ ਜੀ। ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬਾਉਂਡ ਕਰਾਂਗੇ, ਅਗਰ ਉਹਦੇ ਕਾਗਜ਼ ਨਹੀਂ ਹੈਗੇ ਤਾਂ। ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ ਔਰ ਟ੍ਰਿਪਲ ਰਾਈਡਿੰਗ ਕਿਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਹੈ। ਕਿਸੇ ਨੂੰ ਬਿਨਾਂ ਨੰਬਰ ਤੋਂ ਟ੍ਰਿਪਲ ਰਾਈਡਿੰਗ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ।
ਕੱਲ੍ਹ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਏਗਾ, ਉਹਦੇ
ਉਹਦੇ ਵਾਸਤੇ ਅਸੀਂ ਜਿਹੜਾ ਰੂਟ ਪਲਾਨ ਕੀਤਾ ਹੋਇਆ, ਜਿਹੜਾ ਮਾਈ ਦੇ ਤਲਾਬ ਤੋਂ ਅਸੀਂ ਚੱਲ ਕੇ ਗੀਤਾ ਭਵਨ ਹੋ ਕੇ, ਹਨੂੰਮਾਨ ਹੋ ਹੋ ਕੇ, ਸਜਾਦਾ ਨੰਗਲ ਦੀ ਹੋ ਕੇ ਤੇ ਅਸੀਂ ਮੁੜ ਕੇ ਮਾਈ ਦੇ ਤਲਾਬ ਪਹੁੰਚੇ।
ਸਪੈਸ਼ਲ ਫੋਰਸ ਵੀ ਲਗਾਈ ਗਈ?
ਬਿਲਕੁਲ ਜੀ, ਅਸੀਂ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ, ਜਿਹੜੇ ਅਸੀਂ ਨਾਲ ਉਹਨਾਂ ਦੇ ਚੱਲਾਂਗੇ।
ਤੇ ਨਸ਼ੇ ਨੂੰ ਲੈ ਕੇ ਕੀ ਰੋਕਿਆ?
ਅੱਜ ਵੇਖੋ ਜੀ, ਸਵੇਰੇ ਦਾ- ਅੱਜ ਸਾਡੇ ਜਿਹੜੇ ਨਸ਼ੇ ਨੂੰ ਲੈ ਕੇ ਅਹ, ਵੱਖ-ਵੱਖ ਥਾਵਾਂ ਤੇ ਅਸੀਂ ਜਿਹੜਾ ਵਾ ਸਰਚ ਕੀਤੇ ਨੇ, ਜਿੱਦਾਂ ਕਿ ਅਹ, ਮਾਈ ਦਾ ਤਲਾਬ ਹੋ ਗਿਆ, ਫਿਰ ਚਾਨਣ ਦੀਆਂ ਮੜੀਆਂ ਹੋ ਗਿਆ, ਪੁਰਾਣਾ ਬੱਸ ਸਟੈਂਡ ਹੋ ਗਿਆ, ਇਸਲਾਮਾਬਾਦ ਮਹੱਲਾ ਹੋ ਗਿਆ। ਇੱਥੇ ਅਸੀਂ ਵੱਖ-ਵੱਖ ਅੱਜ ਸਰਚ ਪਲਾਨ ਕੀਤੇ ਸੀ।
ਇੱਕ ਤਾਂ ਟ੍ਰੈਫਿਕ ਨੂੰ ਲੈ ਕੇ ਗੱਲ ਕਰਦੀ ਹੈ ਰੋਡ ਦੇ ਉੱਪਰ ਜਾਮ।
ਹੁਣ ਅਸੀਂ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ, ਟ੍ਰੈਫਿਕ ਡਿਵਰਸ਼ਨ ਦਾ ਵੀ ਕਰ ਰਹੇ ਹਾਂ। ਅਸੀਂ ਬਹਿ ਕੇ ਉਹਦਾ ਮੈਪ ਬਣਾ ਰਹੇ ਹਾਂ। ਡੀਸੀ ਆਫਿਸ ਨਾਲ ਅ, ਸਾਡੀ ਮੀਟਿੰਗ ਹੋਈ ਸੀ ਔਰ ਉਹ ਜਿਹੜਾ ਟ੍ਰੈਫਿਕ ਡਾਇਵਰਸ਼ਨ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ, ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ, ਸਾਂਝਾ ਕਰ ਲਾਂਗੇ ਤੁਹਾਡੇ ਨਾਲ।